ਹਾਂਜੀ, ਗੁੱਡ ਈਵਨਿੰਗ ਜੀ, good evening all of you. ਜੋ ਕੱਲ ਆਪਾਂ ਕਰ ਰਹੇ ਸੀਗੇ ਟੋਪਿਕ, ਉਹ ਸੀਗਾ ਜੀ ਜੋ ਉਪਭਾਸ਼ਾ ਦੇ ਰਿਗਾਰਡਿੰਗ ਸੀਗਾ। ਉਪਭਾਸ਼ਾ ਦੇ ਰਿਲੇਟਡ ਆਪਾਂ ਜੋ ਪੜਿਆ ਸੀਗਾ। ਹੁਣ ਉਪਭਾਸ਼ਾ ਦੇ ਵਿੱਚ ਇੱਕ ਤਾਂ ਆਪਾਂ ਕਿਹੜਾ ਇਲਾਕਾ, ਮਲਵਈ ਵਾਲਾ, ਮਾਲਵਾ ਜਿਹੜਾ ਇਲਾਕਾ ਹੈ, ਮਲਵਈ ਭਾਸ਼ਾ ਦੇ ਬਾਰੇ ਸਾਰਾ ਡਿਸਕਸ ਕਰ ਰਿਹਾ ਸੀਗਾ। ਉਸ ਤੋਂ ਬਾਅਦ ਦੁਆਬੀ ਲੈਂਗੁਏਜ ਬਾਰੇ ਵੀ ਜਿਹੜਾ ਆਪਾਂ ਸਾਰਾ ਪੜ੍ਹ ਲਿਆ ਸੀਗਾ। ਤਾਂ ਅੱਜ ਆਪਾਂ ਸਟਾਰਟ ਕਰਦੇ ਹਾਂ ਜੋ ਮਾਝੀ, ਮਾਝੇ ਦੇ ਵਿੱਚ ਜੋ ਇਲਾਕਾ ਮਾਝਾ ਹੈ, ਉੱਥੇ ਜੋ ਕੀ ਹੈ ਇਹ ਬੋਲੀ ਜਾਂਦੀ ਹੈ ਭਾਸ਼ਾ। ਕਲੀਅਰ ਹੋ ਗਿਆ ਜੀ? ਤਾਂ ਚਲੋ ਜੀ, ਜੋ ਭਾਸ਼ਾ ਹੈ ਮਾਝੀ, ਮਾਝੀ ਭਾਸ਼ਾ ਜੋ ਹੈ ਉਹ ਕਿਹੜੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ ਜੀ? ਉਹ ਮਾਝੇ ਦੇ ਵਿੱਚ ਜਿਹੜਾ ਕੀ ਹੈ ਉਹ ਭਾਸ਼ਾ ਨੂੰ ਬੋਲਿਆ ਜਾਂਦਾ ਮਾਝੇ ਦੇ ਵਿੱਚ। ਤੇ ਮਾਝਾ ਇਲਾਕਾ ਕਿਹੜੇ ਦੋ ਦਰਿਆਵਾਂ ਦੇ ਵਿਚਕਾਰ ਹੈ ਜੀ? ਬਿਆਸ ਅਤੇ ਰਾਵੀ। ਬਿਆਸ ਅਤੇ ਰਾਵੀ ਦੇ ਵਿਚਕਾਰ ਇਹ ਇਲਾਕਾ ਪਾਇਆ ਜਾਂਦਾ ਹੈ। ਮਾਝੀ ਇੱਕ ਕਹਿੰਦੇ ਨੇ ਜੀ ਇਹਨੂੰ ਨਾ ਸ਼ਬਦ ਮੱਧ ਤੋਂ ਮਾਝੀ ਬਣਾਇਆ ਗਿਆ ਸੀ, ਕਿਉਂਕਿ ਜਦੋਂ ਅਣਵੰਡਿਆ ਪੰਜਾਬ ਸੀ ਨਾ, ਜਦੋਂ ਆਪਣਾ ਪੰਜਾਬ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਜ਼ਾਦ ਨਹੀਂ ਹੋਇਆ ਸੀ, ਤਾਂ ਇਹਨੂੰ ਇੱਕ ਸੈਂਟਰ ਪੁਆਇੰਟ ਦਿੱਤਾ ਜਾਂਦਾ ਸੀਗਾ। ਇਸ ਕਰਕੇ ਵੀ ਇਹਨੂੰ ਕਹਿੰਦੇ ਨੇ ਵੀ ਇਹਦਾ ਨਾਮ ਹੈ ਜਿਹੜਾ ਮਾਝਾ ਦਿੱਤਾ ਗਿਆ ਸੀ, ਮੱਧ ਦੇ ਵਿੱਚ ਸੀ, ਕਿਉਂਕਿ ਜਦੋਂ ਭਾਰਤ ਆਜ਼ਾਦ ਨਹੀਂ ਹੋਇਆ ਸੀਗਾ ਤਾਂ ਪਾਕਿਸਤਾਨ ਤੇ ਭਾਰਤ ਜੋ ਇਕੱਠਾ ਸੀਗਾ ਉਸ ਟਾਈਮ ਤੇ ਇਹ ਸੈਂਟਰ ਪੁਆਇੰਟ ਸੀਗਾ। ਕਲੀਅਰ ਹੋ ਗਿਆ? ਮੱਧ ਦਾ ਮੀਨਿੰਗ ਹੈ ਵਿਚਕਾਰ ਜਾਂ ਵਿਚਕਾਰਲਾ ਤੁਸੀਂ ਕਹਿ ਸਕਦੇ ਹੋ, ਦਰਮਿਆਨਾ, ਮੱਧ, ਕੇਂਦਰ, ਇਹ ਨਾਮ ਸਾਰੇ ਇੱਕੋ ਹੀ ਨੇ। ਤਾਂ ਕੁਐਸਚਨ ਇੱਕ ਹੋਰ ਆਉਂਦਾ ਜੀ, ਮਾਝੇ ਦੇ ਵਿੱਚ ਜਾਂ ਮਾਝੀ ਜਿਹੜੀ ਭਾਸ਼ਾ ਇੱਥੇ ਕਿਹੜੀ ਜਾਤੀ ਰਹਿੰਦੀ ਸੀ? ਮਝੈਲ ਨਾਂ ਦੀ ਜਾਤੀ। ਜੋ ਇੱਥੇ ਰਹਿੰਦੇ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ? ਮਝੈਲ ਕਿਹਾ ਜਾਂਦਾ। ਮਝੈਲ ਨਾਂ ਦੀ ਜਿਹੜੀ ਹੈ ਜਾਤੀ ਰਹਿੰਦੀ ਸੀਗੀ, ਮਝੈਲ ਨਾਮ ਦੀ ਜਿਹੜੀ ਜਾਤੀ ਹੈ ਉਹ ਰਹਿੰਦੀ ਸੀਗੀ। ਕਲੀਅਰ ਹੋ ਗਿਆ ਜੀ? ਮਝੈਲ ਨਾਮ ਦੀ ਜਿਹੜੀ ਹੈ ਜਾਤੀ ਰਹਿੰਦੀ ਸੀ। ਫਿਰ ਉਸ ਤੋਂ ਬਾਅਦ ਅਗਰ ਗੱਲ ਕਰੀਏ ਵੀ ਕਿੰਨੇ ਡਿਸਟ੍ਰਿਕਟ ਜਿਹੜੇ ਨੇ, ਕਿੰਨੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਮਾਝੀ ਭਾਸ਼ਾ ਹੈ ਉਸ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਚਾਰ ਨੇ ਜੀ, ਤਰਨਤਾਰਨ, ਅੰਮ੍ਰਿਤਸਰ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਐਂਡ ਪਠਾਨਕੋਟ। ਕਈ ਵਾਰੀ ਇਹਨਾਂ ਦੇ ਨਾਲ ਹੀ ਕੀ ਪਾ ਦਿੱਤਾ ਜਾਂਦਾ ਹੈ? ਬਟਾਲਾ ਵੀ ਪਾ ਦਿੱਤਾ ਜਾਂਦਾ ਹੈ। ਤਾਂ ਬਟਾਲਾ ਵੀ ਜਿਹੜਾ ਕੀ ਹੈ, ਅੰਮ੍ਰਿਤਸਰ ਦੇ ਜਿਹੜਾ ਨਾਲ ਹੈ ਬਿਲਕੁਲ। ਤਾਂ ਇਹ ਵੀ ਪੁੱਛਿਆ ਜਾਂਦਾ ਵੀ ਬਟਾਲੇ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹ ਕਿਹੜੀ ਬੋਲੀ ਜਾਂਦੀ ਹੈ? ਤਾਂ ਉਹ ਵੀ ਜਿਹੜੀ ਮਾਝੇ ਦੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ, ਮੀਨਜ਼ ਬਟਾਲਾ ਦੇ ਵਿੱਚ ਵੀ। ਅੱਛਾ, ਜੇ ਕੁਐਸਚਨ ਤੁਹਾਨੂੰ ਇਹ ਆ ਜੇ, ਹਾਂਜੀ, ਕਈ ਵਾਰ ਨਾ ਬਟਾਲੇ ਦਾ ਕੁਐਸਚਨ ਬੜਾ ਰਿਪੀਟ ਹੁੰਦਾ ਹੈ, ਤਾਂ ਕੁਐਸਚਨ ਆ ਜੇ ਵੀ ਬਟਾਲਾ ਜਿਹੜਾ ਹੈ ਉਹ ਕਿਹਦੀ ਜੋ ਤਹਿਸੀਲ ਹੈ, ਬਟਾਲਾ ਹੈ ਜੋ ਉਹ ਕਿਹਦੀ ਤਹਿਸੀਲ ਹੈ, ਤਾਂ ਗੁਰਦਾਸਪੁਰ ਦੀ ਲਾਉਣਾ ਹੈ ਜੀ। ਅੰਮ੍ਰਿਤਸਰ ਦੇ ਬਿਲਕੁਲ ਲਾਗੇ ਹੈ, ਬਟ ਅੰਮ੍ਰਿਤਸਰ ਦੀ ਤਹਿਸੀਲ ਨਹੀਂ ਹੈ, ਯਾਦ ਰੱਖਿਓ। ਹੋਰ ਹੋਰ ਬੜੇ ਇਲਾਕੇ ਨੇ, ਜਿਵੇਂ ਤਰਨਤਾਰਨ ਦੇ ਵਿੱਚ ਇੱਕ ਪੱਟੀ ਇਲਾਕਾ ਹੈ, ਤਾਂ ਕਈ ਵਾਰ ਜਿਹੜੇ ਐਗਜ਼ਾਮੀਨਰ ਹੈ ਤਰਨਤਾਰਨ ਦੀ ਜਗ੍ਹਾ ਤੇ ਪੱਟੀ ਇਲਾਕਾ ਲਿਖ ਦਿੰਦਾ ਹੈ, ਠੀਕ ਹੈ। ਤਾਂ ਪੱਟੀ ਇਲਾਕਾ ਵੀ ਇੱਕ ਤਰਨਤਾਰਨ ਦੇ ਵਿੱਚ ਜਿਹੜਾ ਕੀ ਹੈ ਉਹ ਆਉਂਦਾ ਹੈ। ਫਿਰ ਹੋਰ ਤਰਨਤਾਰਨ ਦੇ ਵਿੱਚ ਕੀ ਆਉਂਦਾ ਜੀ? ਖਡੂਰ ਸਾਹਿਬ ਵੀ ਆਉਂਦਾ ਹੈ, ਠੀਕ ਹੈ, ਖਡੂਰ ਸਾਹਿਬ ਵੀ ਆਉਂਦਾ ਹੈ। ਹੁਣ ਤੁਹਾਡੇ ਲਈ ਜੇ ਕੁਐਸਚਨ ਹੈ ਜੀ ਕਿ ਜਿਹੜਾ ਬਿਆਸ ਵਾਲਾ ਇਲਾਕਾ ਹੈ, ਬਿਆਸ ਵਾਲਾ ਜਿਹੜਾ ਇਲਾਕਾ ਹੈ ਉਹ ਕਿਹੜੇ ਡਿਸਟ੍ਰਿਕਟ ਦੇ ਅੰਡਰ ਆਉਂਦਾ ਹੈ? ਜੋ ਬਿਆਸ ਹੈ ਉਹ ਐਕਚੁਅਲ ਦੇ ਵਿੱਚ ਕਿਹੜੇ ਡਿਸਟ੍ਰਿਕਟ ਦੇ ਅੰਡਰ ਆਉਂਦਾ ਹੈ? ਜਲੰਧਰ, ਕਪੂਰਥਲਾ, ਅੰਮ੍ਰਿਤਸਰ ਜਾਂ ਗੁਰਦਾਸਪੁਰ? ਜੋ ਬਿਆਸ ਹੈ ਉਹ ਤਰਨਤਾਰਨ, ਕਪੂਰਥਲਾ, ਜਲੰਧਰ ਜਾਂ ਅੰਮ੍ਰਿਤਸਰ, ਇਹਨਾਂ ਚਾਰਾਂ ਦੇ ਵਿੱਚੋਂ ਕਿਸ ਡਿਸਟ੍ਰਿਕਟ ਦੇ ਅੰਡਰ ਆਉਂਦਾ ਹੈ? ਤਾਂ ਇੱਥੇ ਜਿਹੜਾ ਕੀ ਹੈ ਬਿਆਸ ਹੈ ਉਹ ਅੰਮ੍ਰਿਤਸਰ ਦੇ ਅੰਡਰ ਆਉਂਦਾ ਹੈ, ਠੀਕ ਹੈ। ਬਿਲਕੁਲ ਇਹਦੇ ਨਾਲ ਜਿਹੜਾ ਕੀ ਹੈ ਐਂ ਲੱਗਦਾ ਵੀ ਇਹ ਤਰਨਤਾਰਨ ਨੂੰ ਵੀ ਟੱਚ ਕਰਦਾ, because Tarn Taran ਦੇ ਵੀ ਨੇੜੇ ਹੈ, ਜਲੰਧਰ ਦੇ ਵੀ ਬਿਲਕੁਲ ਲਾਗੇ, ਐਂ ਲੱਗਦਾ ਵੀ ਜਲੰਧਰ ਨੂੰ ਵੀ ਟੱਚ ਕਰੂਗਾ, ਵੀ ਹੋ ਸਕਦਾ ਜਲੰਧਰ ਦਾ ਹੋਏ। ਤਰਨਤਾਰਨ ਹੋ ਗਿਆ, ਕਪੂਰਥਲਾ ਦੇ ਵੀ ਬਿਲਕੁਲ। ਤਾਂ ਇਹ ਕੁਐਸਚਨ ਵੀ ਐਗਜ਼ਾਮੀਨਰ ਜਿਹੜਾ ਕਿ ਇੱਥੋਂ ਬਣਾ ਸਕਦਾ। ਕਲੀਅਰ ਹੋ ਗਿਆ?
ਹੁਣ ਆਪਾਂ ਗੱਲ ਕਰਦੇ ਇਹਨਾਂ ਦੀ ਪਹਿਚਾਣ ਦੀ, ਵੀ ਇਹਨਾਂ ਦੀ ਜਿਹੜੀ ਪਹਿਚਾਣ ਹੈ ਉਹ ਕਿੱਥੋਂ ਆਉਂਦੀ ਹੈ, ਵੀ ਕਿਵੇਂ ਪਤਾ ਲੱਗੇਗਾ ਵੀ ਇਹ ਬੰਦੇ ਨੇ ਜਿਹੜਾ ਉਹ ਮਾਝੇ ਵਾਲੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਇੱਕ ਮਸ਼ਹੂਰ ਗੱਲ ਹੈ ਵੀ ਕਰਨ ਡਿਆ ਵਾਂ, ਵੀ ਮੈਂ ਕੰਮ ਕਰਨ ਡਿਆ ਵਾਂ। ਜਦੋਂ ਵੀ ਇਹਨਾਂ ਨੇ ਕੋਈ ਵੀ ਸ਼ਬਦ ਬੋਲਣੇ ਨੇ ਤੇ ਲਾਸਟ ਤੇ ਇੱਕ ਗੱਲ ਬੋਲਣੀ ਹੈ ਜੀ, ਕਰਨ ਡਿਆ ਵਾਂ। ਠੀਕ ਹੈ, ਜਿਵੇਂ ਆਪਾਂ ਗੱਲ ਕਰੀਏ ਵੀ ਹਾਂ ਮੈਂ ਜਿਹੜਾ ਕੀ ਹੈ ਮੈਂ ਇੱਥੇ ਹੀ ਰਹਿਣ ਡਿਆ ਵਾਂ, ਵੀ ਰਹਿਣ ਮੈਂ ਇੱਥੇ ਰਹਿ ਰਿਹਾ ਤੇ ਰਹਿਣ ਡਿਆ ਵਾਂ। ਜੇ ਆਪਾਂ ਗੱਲ ਕਰੀਏ ਮਲਵਈ ਦੇ ਵਿੱਚ ਤਾਂ ਮੈਂ ਗੱਲ ਕਰੂੰਗਾ ਵੀ ਰਹਿਣ ਲੱਗਿਆ ਵਾਂ, ਤਾਂ ਉਹਨਾਂ ਨੇ ਕੀ ਗੱਲ ਕਰਨਾ ਜੀ, ਰਹਿਣ ਡਿਆ ਵਾਂ। ਇਹ ਜਿਹੜੇ ਨੇ ਕੁਝ ਡਿਫਰੈਂਸ ਹੁੰਦੇ ਨੇ ਲੈਂਗੁਏਜ ਦੇ, ਜਿਹੜੀ ਭਾਸ਼ਾ ਹੈ। ਉਸ ਤੋਂ ਬਾਅਦ ਅਡਾੜੇ ਦੀ ਵਰਤੋਂ ਜ਼ਿਆਦਾ ਕਰਦੇ ਨੇ। ਅਡਾੜੇ ਦੀ ਵਰਤੋਂ, ਹੁਣ ਅਡਾੜੇ ਦੀ ਵਰਤੋਂ ਜ਼ਿਆਦਾ ਕਿਵੇਂ ਕੀਤੀ ਜਾਂਦੀ ਹੈ? ਜਿਵੇਂ ਅਗਾੜੀ ਅੱਗੇ ਨੂੰ, ਅਗਾੜੀ, ਪਿਛਾੜੀ ਪਿੱਛੇ ਨੂੰ, ਠੀਕ ਹੈ, ਅਗਾੜੀ ਪਿੱਛੇ ਨੂੰ, ਪਿਛਾੜੀ। ਅਗਾੜੀ ਕਿਹਨੂੰ ਕਹਿੰਦੇ ਨੇ? ਅੱਗੇ ਨੂੰ, ਤੇ ਪਿੱਛੇ ਨੂੰ ਕੀ ਕਹਿੰਦੇ ਨੇ? ਪਿਛਾੜੀ। ਫਿਰ ਇਹਨਾਂ ਦੀ ਇੱਕ ਫੇਮਸ ਹੋਰ ਗੱਲ ਹੈ ਜੀ, ਸੱਸੇ ਨੂੰ ਜਿਹੜਾ ਕੀ ਹੈ ਉਹ ਹਾਹੇ ਵਿੱਚ ਬਦਲ ਦਿੰਦੇ ਨੇ। ਸੱਸੇ ਨੂੰ ਹਾਹੇ ਵਿੱਚ ਬਦਲ ਦਿੰਦੇ ਹਨ। ਸੱਸੇ ਨੂੰ ਹਾਹੇ ਵਿੱਚ ਜਿਹੜਾ ਕੀ ਹੈ ਉਹ ਬਦਲ ਦਿੰਦੇ ਨੇ। ਕਿਵੇਂ ਸੱਸੇ ਨੂੰ ਹਾਹੇ 'ਚ ਬਦਲ ਦਿੰਦੇ ਨੇ? ਜਿਵੇਂ ਗੱਲ ਕਰੀਏ ਵੀ ਅਹੀ ਜਾਣਾ ਉੱਥੇ, ਆਪਾਂ ਗੱਲ ਕਰਦੇ ਆ ਵੀ ਅਸੀਂ ਉੱਥੇ ਜਾਣਾ ਹੈ, ਇਹਨਾਂ ਨੇ ਕੀ ਕਹਿਣਾ? ਅਹੀਂ, ਅਹੀਂ ਉੱਥੇ ਜਾਣਾ ਹੈ। ਫਿਰ ਪੈਸਾ, ਪੈਸੇ ਦੀ ਗੱਲ ਕੀਤੀ, ਪੈਹਾ, ਪੈਹਾ, ਪੈਸੇ ਨੂੰ ਕੀ ਲਿਖਣਗੇ? ਪੈਹਾ। ਤੇ ਗੱਲ ਕਰੀਏ ਵੀ ਤੁਸੀਂ, ਤੁਸੀਂ ਨੂੰ ਕੀ ਬੋਲਣਗੇ? ਤੁਹੀ, ਤੁਹੀ, ਤੁਸੀਂ ਨੂੰ ਤੁਹੀ। ਇੱਕ ਇਹ ਸ਼ਬਦ ਹੈ ਨਾ ਜਿਹੜਾ ਭੇਜਣਾ ਸ਼ਬਦ ਹੈ, ਇਹ ਭੇਜਣਾ ਸ਼ਬਦ ਨੂੰ ਘੱਲਣਾ ਬੋਲਦੇ ਨੇ, ਵੀ ਅਸੀਂ ਜਿਹੜਾ ਉਸ ਨੂੰ ਘੱਲਣਾ ਹੈ। ਠੀਕ ਹੈ, ਅੱਜ ਇਹ ਸ਼ਬਦ ਜੋ ਹੈ ਉਹ ਮਾਲਵੇ ਇਲਾਕੇ ਦੇ ਵਿੱਚ ਜ਼ਿਆਦਾ ਬੋਲਿਆ ਜਾਂਦਾ, ਬਟ ਇਹ ਸਟਾਰਟਿੰਗ ਸ਼ਬਦ ਜਿਹੜਾ ਹੈ ਉਹ ਇੱਥੋਂ ਹੀ ਹੋਇਆ ਸੀਗਾ ਸਟਾਰਟ। ਠੀਕ ਹੈ, ਜੋ ਇੱਥੋਂ ਹੀ ਜਿਹੜਾ ਕੀ ਹੈ ਉਹ ਸਟਾਰਟ ਹੋਇਆ ਸੀਗਾ।
ਫਿਰ ਅੱਗੇ ਆਪਾਂ ਗੱਲ ਕਰੀਏ ਤਾਂ ਜਿਹੜੀ ਮਾਝੀ ਭਾਸ਼ਾ ਹੈ, ਇਹ ਟਕਸਾਲੀ ਭਾਸ਼ਾ ਹੈ ਜੀ ਆਪਣੀ। ਮਾਝੀ ਭਾਸ਼ਾ ਜਿਹੜੀ ਹੈ, ਉਹ ਆਪਣੀ ਕੀ ਹੈ? ਟਕਸਾਲੀ ਭਾਸ਼ਾ। ਕਿਉਂ ਇਹਨੂੰ ਟਕਸਾਲੀ ਭਾਸ਼ਾ ਦਾ ਦਰਜਾ ਦਿੱਤਾ ਗਿਆ ਹੈ? ਕਿਉਂਕਿ ਪੰਜ ਅਨੁਨਾਸਕੀ ਧੁਨੀਆਂ ਜਿਹੜੀਆਂ ਨੇ, ਉਹ ਮਾਝੀ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਕਿਹੜੀਆਂ? ਅੰਗਾ, ਨੰਨ੍ਹਾ, ਨਾਣਾ, ਨੰਨਾ ਤੇ ਮੰਮਾ। ਅੰਗਾ, ਨੰਨ੍ਹਾ, ਨਾਣਾ, ਨੰਨਾ ਤੇ ਮੰਮਾ, ਇਹ ਵਰਤੀਆਂ ਜਾਂਦੀਆਂ ਨੇ। ਫਿਰ ਹੋਰ ਗੱਲ ਕਰੀਏ ਤਾਂ ਤਿੰਨ ਸੁਰਾਂ ਨੇ ਜਿਹੜੀਆਂ ਉਹ ਵਰਤੀਆਂ ਜਾਂਦੀਆਂ ਨੇ। ਤਿੰਨ ਸੁਰਾਂ ਕਿਹੜੀਆਂ ਨੇ? ਉੱਚੀ ਸੁਰ, ਮੱਧਮ ਸਵਰ, ਨੀਵੀਂ ਸਵਰ। ਉੱਚੀ ਸੁਰ, ਮੱਧਮ ਸਵਰ ਤੇ ਨੀਵੀਂ ਸਵਰ, ਇਹ ਜਿਹੜੀਆਂ ਸੁਰਾਂ ਨੇ ਉਹ ਵਰਤੀਆਂ ਜਾਂਦੀਆਂ ਨੇ ਜੀ। ਨੋਟ ਕਰ ਲਿਆ ਜੀ ਸਾਰਿਆਂ ਨੇ? ਘਰ ਵਾਲੀ ਨੂੰ ਵਹੁਟੀ, ਘਰ ਵਾਲੀ ਨੂੰ ਕੀ ਬੋਲਣਗੇ? ਵਹੁਟੀ। ਨੋਟ ਕਰਦੇ ਜਾਣਾ, ਘਰ ਵਾਲੀ ਨੂੰ ਵਹੁਟੀ ਬੋਲਣਗੇ। ਅੱਗੇ ਆਉਂਦਾ ਹੈ ਜੀ ਪੁਆਧੀ ਵਾਲਾ। ਹਾਂਜੀ, ਰਿਕਾਰਡਿੰਗ ਮਿਲ ਜੂਗੀ, don't worry. Recording ਜਿੰਨੀਆਂ ਵੀ ਕਲਾਸਿਸ ਨੇ, ਉਹ ਸਾਰੀਆਂ ਦੀਆਂ ਮਿਲ ਜਾਣਗੀਆਂ। ਜੋ ਤੁਹਾਡਾ ਪੇਡ ਗਰੁੱਪ ਹੈ, ਉਸ ਦੇ ਵਿੱਚ ਜੋ ਸਾਰੀਆਂ ਕਲਾਸਿਸ ਅਵੇਲੇਬਲ ਤੁਹਾਡੇ ਲਈ ਹੋਣਗੀਆਂ, ਤੁਸੀਂ ਜਦੋਂ ਵੀ ਚਾਹੋ ਉਦੋਂ ਦੇਖ ਸਕਦੇ ਹੋ ਕਲਾਸਿਸ ਨੂੰ। ਚਲੋ, ਕਰ ਲਿਆ ਜੀ ਨੋਟ, ਅੱਗੇ ਚੱਲਦੇ ਹਾਂ। ਹੁਣ ਇਸ ਤੋਂ ਬਾਅਦ ਆਉਂਦਾ ਜੀ ਪੁਆਧ ਦਾ ਇਲਾਕਾ ਤੇ ਉੱਥੇ ਭਾਸ਼ਾ ਬੋਲੀ ਜਾਂਦੀ ਹੈ ਪੁਆਧੀ।
ਜੇ ਆਪਾਂ ਗੱਲ ਕਰੀਏ ਪੁਆਧਾ, ਤਾਂ ਪੁਆਧੇ ਦਾ ਅਗਰ ਆਪਾਂ ਇਹਨੂੰ ਅਲੱਗ-ਅਲੱਗ ਕਰੀਏ ਤਾਂ ਪੂ ਪਲੱਸ ਆਦ ਬਣ ਗਿਆ। ਪੂ ਦਾ ਮੀਨਿੰਗ ਹੁੰਦਾ ਹੈ ਪੂਰਬ। ਪੂ ਦਾ ਮੀਨਿੰਗ ਕੀ ਹੈ? ਪੂਰਬ। ਆਦ ਦਾ ਮੀਨਿੰਗ ਹੈ ਅੱਧ, ਪੂਰਬ ਦਾ ਅੱਧ, that is a Puadha. ਉਹਨੂੰ ਕੀ ਕਹਿੰਦੇ ਆਪਾਂ? ਪੁਆਧਾ। ਹੁਣ ਜਿਹੜਾ ਪੁਆਧਾ ਹੈ, ਇਹਦਾ ਕੁਐਸਚਨ ਇਹ ਵੀ ਆਉਂਦਾ ਵੀ ਪੂਰਬ ਦੇ ਅੱਧ ਦੇ ਵਿੱਚ, ਪੂਰਬ ਦੇ ਅੱਧ ਦੇ ਵਿੱਚ ਵਸੇ ਇਲਾਕੇ ਨੂੰ ਪੁਆਧਾ ਕਿਹਾ ਜਾਂਦਾ ਹੈ। ਪੂਰਬ ਦੇ ਅੱਧ ਵਿੱਚ ਵਸੇ ਇਲਾਕੇ ਨੂੰ, ਵਸੇ ਇਲਾਕੇ ਨੂੰ ਪੁਆਧਾ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਕਲੀਅਰ ਹੋ ਗਿਆ? ਫਿਰ ਉਹ ਕਿਹੜਾ ਏਰੀਆ ਹੈ ਜੀ ਜਿਹੜਾ ਪਹਾੜਾਂ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਹੈ? ਤਾਂ ਪੁਆਧਾ ਹੈ ਜੀ। ਸ਼ਿਵਾਲਿਕ ਦੀਆਂ ਪਹਾੜੀਆਂ, ਜੋ ਆਪਣਾ ਰੂਪਨਗਰ ਹੈ, ਤਾਂ ਇਹ ਵਾਲੇ ਏਰੀਏ ਜੋ ਸਾਰੇ ਇਹਦੇ ਅੰਡਰ ਆਉਂਦੇ ਨੇ, ਠੀਕ ਹੈ। ਪਹਾੜਾਂ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ। ਵਸਿਆ ਹੋਇਆ, ਉਹਨੂੰ ਕੀ ਕਹਿੰਦੇ ਨੇ ਜੀ? ਪੁਆਧਾ। ਕਲੀਅਰ ਹੋ ਗਿਆ? ਫਿਰ ਕਿੰਨੇ ਜ਼ਿਲ੍ਹੇ ਨੇ ਜਿਹੜੇ ਉਹ ਪੁਆਧੀ ਲੈਂਗੁਏਜ ਨੂੰ ਬੋਲਦੇ ਨੇ? ਪੰਜ ਜ਼ਿਲ੍ਹੇ ਨੇ ਜੀ ਬੋਲਦੇ ਨੇ। ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਬਾਅਦ ਆ ਗਿਆ ਜੀ ਰੂਪਨਗਰ, ਰੋਪੜ ਐਂਡ ਮਲੇਰਕੋਟਲਾ। ਤੇ ਮਲੇਰਕੋਟਲਾ ਜਿਹੜਾ ਹੈ ਜੀ ਉਹ twenty third district declare ਕੀਤਾ ਗਿਆ। ਕਦੋਂ ਕੀਤਾ ਗਿਆ ਜੀ? ਚੌਦਾਂ ਮਈ ਦੋ ਹਜ਼ਾਰ ਇੱਕੀ ਨੂੰ। ਚੌਦਾਂ ਮਈ ਦੋ ਹਜ਼ਾਰ ਇੱਕੀ ਨੂੰ ਡਿਕਲੇਅਰ ਕੀਤਾ ਗਿਆ ਸੀ, ਈਦ ਵਾਲੇ ਦਿਨ। ਈਦ ਉਲ ਫਿਤਰ ਸੀਗੀ ਉਸ ਦਿਨ, ਈਦ ਉਲ ਫਿਤਰ। ਠੀਕ ਹੈ ਜੀ। ਆਹ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਕੀ ਹੈ ਉਹ ਪੁਆਧੀ ਲੈਂਗੁਏਜ ਹੈ ਜਿਹੜੀ ਉਹ ਬੋਲੀ ਜਾਂਦੀ ਹੈ। ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਰੂਪਨਗਰ, ਮਲੇਰਕੋਟਲਾ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹ ਬੋਲੀ ਜਾਂਦੀ ਹੈ। ਠੀਕ ਹੈ ਜੀ, ਕਲੀਅਰ ਹੋ ਗਿਆ? ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪਹਿਚਾਣ ਹੈ, ਉਹ ਆਪਾਂ ਪਹਿਚਾਣ ਕਿਵੇਂ ਕਰਨੀ ਹੈ ਵੀ ਇਹ ਪੁਆਧੇ ਵਾਲੇ ਨੇ? ਤਾਂ ਜਿਨ੍ਹਾਂ ਦੇ ਲੈਂਗੁਏਜ ਦੇ ਵਿੱਚ ਹਿੰਦੀ ਟੱਚ ਥੋੜਾ ਜਿਹਾ ਆਉਂਦਾ ਹੈ, ਉਹ ਪੁਆਧੇ ਵਾਲੇ ਹੀ ਨੇ।
ਠੀਕ ਹੈ, ਜਿਵੇਂ ਇਹਨਾਂ ਦੀ ਜਿਹੜੀ ਪਹਿਚਾਣ ਹੈ ਨਾ ਜ਼ਿਆਦਾਤਰ ਤਾ, ਤੀ, ਤੀਆਂ, ਕੀ ਕਰਦਾ ਤੀ, ਐਵੇਂ ਬੋਲਣਗੇ। ਠੀਕ ਹੈ, ਆਪਾਂ ਬੋਲਦੇ ਹਾਂ ਕੀ ਕਰਦਾ ਸੀ, ਇਹਨਾਂ ਨੇ ਕਹਿਣਾ ਵੀ ਕੀ ਕਰਦਾ ਤੀ। ਜਿਵੇਂ ਇੱਕ ਤਾਂ ਇਹ ਪਹਿਚਾਣ ਹੋ ਗਈ, ਜਿਵੇਂ ਮੈਂ ਕਹਿਤਾ ਜੀ ਕੀ ਕਰਦਾ ਸੀ, ਇਹਨੇ ਕੀ ਕਹਿਣਾ ਹੈ? ਕੀ ਕਰਦਾ ਤੀ। ਕਲੀਅਰ ਹੋ ਗਿਆ? ਕੀ ਕਰਦਾ ਤੀ। ਫਿਰ ਹੋਰ ਕੁਝ ਅੱਖਰਾਂ ਦੀ ਪਹਿਚਾਣ ਕੀਤੀ ਜਾਂਦੀ ਹੈ, ਜਿਵੇਂ ਹੁਣ ਨੂੰ ਇਹਨਾਂ ਨੇ ਕੀ ਬੋਲਣਾ ਹੈ? ਇਬ, ਇਬ ਕਰੇਂਗੇ। ਐਤਕੀ ਆਪਾਂ ਕਹਿੰਦੇ ਨਾ ਐਤਕੀ ਜਿਹੜੇ ਕੀ ਹੈ ਪਾਸ ਹੋ ਕੇ ਹੀ ਰਹਿਣਾ ਹੈ। ਇਬ ਕੇ, ਵਿਚਕਾਰਨ, ਵਿਚਕਾਰਨ ਹੈ ਜਿਹੜਾ ਜੀ ਵਿੱਚੋਂ ਮਾ, ਵਿੱਚੋਂ ਮੈਂ ਬੈਠ, ਵਿੱਚੋਂ ਮੈਂ। ਠੀਕ ਹੈ, ਫਿਰ ਹੋਰ ਸ਼ਬਦ ਨੇ ਜਿਹੜੇ ਲਿਖ ਲਓ। ਨਾਲ ਨਾਲ, ਆਹ ਪੇਪਰ ਦੇ ਵਿੱਚ ਬੜਾ ਪੁੱਛਿਆ ਜਾਂਦਾ ਨੇ। ਨਾਲ ਨਾਲ ਸ਼ਬਦ ਨੂੰ ਜਿਹੜਾ ਹੈ ਪੁਆਧੇ ਦੇ ਵਿੱਚ ਕੀ ਕੀ ਕਿਹਾ ਜਾਂਦਾ ਹੈ ਜੀ? ਗੈਲ ਗੈਲ, ਗੈਲ ਗੈਲ ਹੋ ਕੇ ਬੈਠ ਜਾਓ। ਗੈਲ ਗੈਲ ਮੀਨਿੰਗ ਨਾਲ ਨਾਲ ਹੋ ਕੇ ਬੈਠ ਜਾਓ। ਨੇੜੇ, ਨੇੜੇ ਨੂੰ ਕੀ ਕਿਹਾ ਜਾਂਦਾ? ਲਵੇ, ਲਵੇ ਆ ਜਾ, ਨੇੜੇ ਆ ਜਾ। ਠੀਕ ਹੈ, ਇੱਥੇ, ਇੱਥੇ ਬੈਠ, ਬੀਹਾਂ ਬੈਠ, ਬੀਹਾਂ ਮੀਨਸ ਇੱਥੇ ਨੂੰ ਕੀ ਬੋਲਦੇ ਨੇ? ਬੀਹਾਂ। ਤੁਹਾਨੂੰ, ਥਾਰੇ। ਠੀਕ ਹੈ, ਤੁਹਾਨੂੰ ਨੂੰ ਕੀ ਬੋਲਣਗੇ? ਥਾਰੇ। ਤਾਂ ਇਹ ਕੁਝ ਸ਼ਬਦ ਨੇ ਜਿਨ੍ਹਾਂ ਤੋਂ ਪਹਿਚਾਣ ਲੱਗਦੀ ਹੈ ਵੀ ਇਹ ਜਿਹੜੇ ਨੇ ਕਿੱਥੋਂ ਦੇ ਨੇ ਜੀ, ਪੁਆਧੇ ਵਾਲੇ ਏਰੀਏ ਦੇ ਪਰਸਨ ਨੇ। ਠੀਕ ਹੈ, ਇਹਨਾਂ ਤੋਂ ਹੀ ਜਿਹੜਾ ਕੀ ਹੈ ਉਹ ਪਤਾ ਲੱਗਦਾ ਵੀ ਇਹ ਪੁਆਧੇ ਵਾਲੇ ਏਰੀਏ ਤੋਂ ਜਿਹੜਾ ਨੇ ਉਹ ਆਉਂਦੇ ਨੇ। ਨੋਟ ਕਰ ਲਿਆ ਜੀ?
ਹੁਣ ਇਹਦਾ ਆਊਗਾ ਜੀ ਟੈਸਟ। ਤੁਸੀਂ ਭਾਸ਼ਾ ਤੇ ਉਪਭਾਸ਼ਾ ਇਹ ਦੋਨੋਂ ਟੌਪਿਕਸ ਨੂੰ ਪੜ੍ਹ ਕੇ ਇੱਕ ਤੁਹਾਨੂੰ ਜਿਹੜਾ ਤੀਹ ਪਲੱਸ ਮਾਰਕਸ ਦਾ ਇੱਕ ਟੈਸਟ ਭੇਜੂੰਗਾ। ਉਹ ਟੈਸਟ ਦੇ ਵਿੱਚ ਕੀ ਹੈ ਵੀ ਜਿੰਨੇ ਵੀ ਪੀ ਟ੍ਰਿਪਲ ਐਸ ਬੀ ਦੇ ਪੇਪਰ ਹੋਏ ਨੇ ਸਾਰੇ, ਉਹ ਸਾਰੇ ਪੇਪਰਾਂ ਦੇ ਜਿਹੜੇ ਭਾਸ਼ਾ ਤੇ ਉਪਭਾਸ਼ਾ ਦੇ ਵਿੱਚੋਂ ਕੁਐਸਚਨਸ ਆਏ ਹੋਏ ਨੇ, ਉਹ ਆਪਾਂ ਕੁਐਸਚਨਸ ਨੇ ਜਿਹੜੇ ਉਹ ਸੋਲਵ ਕਰਨੇ ਨੇ, ਠੀਕ ਹੈ? ਤੁਸੀਂ ਉਹਨਾਂ ਨੂੰ ਸੋਲਵ ਕਰੋਗੇ, ਵੀਡੀਓਜ਼ ਨੂੰ ਦੇਖ ਕੇ, ਪੜ੍ਹ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਸੋਲਵ ਕਰੋਗੇ। ਕੱਲ ਆਪਾਂ ਕੁਐਸਚਨ ਡਿਸਕਸ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਵਿਆਕਰਨ ਪੋਰਸ਼ਨ ਹੈ ਸਟਾਰਟ ਕਰਾਂਗੇ, ਤੇ ਐਵੇਂ ਟੌਪਿਕ ਜਿਵੇਂ ਵਿਆਕਰਨ ਦੇ ਹੋਈ ਜਾਣਗੇ ਦੋ ਦੋ, ਤੇ ਜੋ ਵਿਆਕਰਨ ਦਾ ਵੀ ਨਾਲ ਜਿਹੜਾ ਟੈਸਟ ਉਹ ਲਵਾਂਗੇ, ਠੀਕ ਹੈ?